ਬੱਚੇ ਦੋ, ਪੁੱਤ ਮੁੱਕ ਗਿਆ ਤੇ ਬੱਚੇ ਦੋ ਦੇ ਸਾਂਭਣ ਡਈ।
ਹਾਂਜੀ। ਪੋਤੇ ਪੋਤੀਆਂ ਨੇ?
ਆਹ ਪੋਤੇ।
ਪੋਤੇ ਆ ਦੋ।
ਪੋਤੇ ਆ ਦੋ ਤੇ ਉਹ ਸਾਂਭਣ ਡਈ। ਮੈਂ ਹੀ ਉਹਨਾਂ ਦੀ ਦੇਖਭਾਲ ਕਰਦੀ, ਉਹ ਬੱਚੇ ਛੱਡ ਕੇ।
ਤੁਸੀਂ ਤੁਸੀਂ ਹੋ ਤੇ ਤੁਹਾਡੇ ਪੋਤੇ ਨੇ ਬਸ।
ਆ ਬਸ ਪੋਤੇ ਦੋ ਤੇ ਮੈਂ ਆਈ ਰਹੀ।
ਮਾਤਾ, ਨਰੇਗਾ ਨਾਲ ਘਰ ਚੱਲੀ ਜਾਂਦਾ?
ਆ ਫਿਰ ਕੋਈ ਪੁਲਿਸ ਕੋਈ ਉੱਥੋਂ ਥੋੜੇ ਬਾਤੇ ਕੁਛ ਇਸ ਤਰ੍ਹਾਂ ਹੀ ਆ, ਫਿਰ ਤੁਹਾਨੂੰ ਪਤਾ ਗੁਜ਼ਾਰਾ ਤਾਂ ਕਰਨਾ। ਕੋਈ ਭੈਣ ਭਰਾ ਜਾਂ ਕੋਈ ਪਿੰਡ ਦਾ ਤਰਸ ਖਾ ਲੇ, ਵਿਚਾਰੇ ਦੇ ਦਿੰਦੇ ਰਹੇ ਆ ਕਣਕ ਪੱਠਾ, ਫੇਰ ਹੀ ਆ ਝੱਟ ਲੰਘਦਾ ਰਿਹਾ।
ਵੀਰ ਇਹ ਦੇਖ ਰਹੇ ਨੇ ਨਾ ਵੀਰ, ਤੁਹਾਡੇ ਤੱਕ ਮਤਲਬ ਜਿੰਨੇ ਵੀ ਦਾਨੀ ਸੱਜਣ ਨੇ ਤੁਹਾਡੇ ਤੱਕ ਪਹੁੰਚਾਉਣ ਦਾ ਮਕਸਦ ਹੀ ਇਹ ਤਸਵੀਰਾਂ ਹੁਣ, ਕਿਉਂਕਿ ਪਾਣੀ ਘਟ ਰਿਹਾ ਤਾਂ ਅਜਿਹੇ ਲੋੜਵੰਦਾਂ ਦੀ ਸਹਾਇਤਾ ਜ਼ਰੂਰ ਕਰੋ। ਫਿਰ ਵੀ ਇੰਨਾ ਦੁੱਖ ਸਹਾਰ ਲਿਆ, ਸਿਰ ਦਾ ਸਾਈਂ ਵੀ ਹੈ ਨਹੀਂ, ਪੁੱਤ ਵੀ ਚਲਾ ਗਿਆ, ਨੂੰਹ ਸੀਗੀ ਉਹ ਵੀ ਚਲੀ ਗਈ, ਦੋ ਪੋਤੇ ਹੈਗੇ ਨੇ ਉਹ ਤੁਸੀਂ ਪਾਲ ਰਹੇ ਹੋ, ਇਹ ਸਾਰਾ ਕੁਝ ਫਿਰ ਵੀ ਕਿਵੇਂ ਬਰਦਾਸ਼ਤ ਕਰੀ ਜਾਂਦੇ ਹੋ, ਕਿਵੇਂ ਇਹ ਚੀਜ਼ਾਂ ਤਾਕਤ ਆਉਂਦੀ ਹੈ?
ਮਹਾਰਾਜ ਨੂੰ ਭਾਣਾ ਮੰਨੀਦਾ, ਮਹਾਰਾਜ ਦਾ ਉਹਦਾ ਨਾਂ ਲਈਦਾ, ਵਾਹਿਗੁਰੂ ਆਖ ਕੇ ਤੁਰ ਪੈਣੀ ਆ। ਦੋ ਰੋਟੀਆਂ ਪਕਾ ਲੈਣੀ, ਉਹਨਾਂ ਨੂੰ ਸਕੂਲੇ ਤੋਰ ਲੈਣੀ ਆ ਤੇ ਆਪ ਮੈਂ ਉਧਰ ਕੰਮ ਤੇ ਤੁਰ ਪੈਣੀ ਆ।
ਤਰਪਾਲ ਪਾਈ ਹੋਈ ਹੈ, ਬੈੱਡ ਹੈ,
ਬੈੱਡ ਆ, ਬੈੱਡ ਆ, ਇਹ ਇਹ ਫੁੱਲ ਗਏ ਬਸ ਬੈੱਡ ਤੇ ਪਾਣੀ ਨਾਲ ਬਹੁਤ ਪਾਣੀ ਆਇਆ ਤੇ ਇਹ ਹੁਣ ਕੀ ਕਰਾਂ, ਕਿਸੇ ਬੰਨੇ ਪਾਣੀ ਨਹੀਂ ਕੱਢਿਆ, ਬਾਲਟੀਆਂ ਨਾ ਇੱਥੋਂ ਮੈਂ ਕੱਢ ਕੱਢ ਕੇ ਤੇ ਫੇਰ ਬੈਠੀ ਆ।
ਇਹ ਪਾਣੀ ਦਾ ਵੜ ਗਿਆ ਹੋਊ ਇਹ ਚ। ਅੱਛਾ ਅੱਛਾ। ਆਖਰਕਾਰ ਪੰਜਾਬ ਪੰਜਾਬ ਦੇ ਨਾਲ ਖੜਿਆ। ਹਾਲਾਂਕਿ ਪੰਜਾਬ ਦੇ ਹਾਲਾਤ ਇੰਨੇ ਕੁ ਜ਼ਿਆਦਾ ਤਰਸਯੋਗ ਹੋ ਚੁੱਕੇ ਨੇ, ਕਈ ਘਰਾਂ ਦੇ ਤਾਂ ਹਾਲਾਤ ਇੰਨੇ ਜ਼ਿਆਦਾ ਤਰਸਯੋਗ ਹੋ ਚੁੱਕੇ ਨੇ ਕਿ ਜਦੋਂ ਸਥਿਤੀ ਦੇਖਦੇ ਆ ਨਾ, ਅਸੀਂ ਖੁਦ ਜਦੋਂ ਗਰਾਊਂਡ ਤੇ ਆ ਕੇ ਦੇਖਦੇ ਆ ਚੀਜ਼ਾਂ ਨੂੰ, ਤੁਸੀਂ ਤਾਂ ਸ਼ਾਇਦ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਸਾਡੀਆਂ ਉਹ ਆਪਦੇ ਲੂੰ ਕੰਡੇ ਖੜੇ ਹੁੰਦੇ ਨੇ ਕਿ ਜਦੋਂ ਅਸੀਂ ਦਾਸਤਾਂ ਸੁਣਦੇ ਆ। ਮੈਂ ਇਸ ਸ਼ਹਿਜ਼ਾਦਾ ਪਿੰਡ ਹੈ, ਰਾਮਦਾਸ ਰਮਦਾਸ ਦਾ ਇਲਾਕਾ, ਅਜਨਾਲਾ ਦਾ ਰਮਦਾਸ ਦਾ ਇਲਾਕਾ ਆ। ਬੜੀ ਮੁਸ਼ਕਲ ਦੇ ਨਾਲ ਅਸੀਂ ਇੱਥੇ ਪਹੁੰਚੇ ਆ ਤੇ ਸਾਨੂੰ ਹੁਣ ਵੀ ਪਤਾ ਲੱਗਿਆ ਕਿ ਪਿੱਛੋਂ ਪਾਣੀ ਫਿਰ ਰਾਵੀ ਦਾ ਚੜ੍ਹਿਆ ਆਉਂਦਾ ਹੈ ਤੇ ਪਤਾ ਨਹੀਂ ਵਾਪਸੀ ਹੋਣੀ ਆ ਕਿ ਨਹੀਂ ਹੋਣੀ, ਵੱਡੀ ਗੱਲ ਤਾਂ ਇਹ ਆ। ਪਰ ਅਜਿਹੇ ਦੇ ਵਿੱਚ ਇੱਕ ਚੀਜ਼ ਤੁਹਾਨੂੰ ਮੈਂ ਦਿਖਾਉਣਾ ਬੜੀ, ਜਿਹੜੀ ਅਸੀਂ ਜ਼ਮੀਨ ਦੇ ਉੱਪਰ ਕੰਮ ਕਰ ਰਹੇ, ਕਿਉਂਕਿ ਪਾਣੀ ਘਟਿਆ ਤਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਹੁਣ ਸ਼ਾਇਦ ਉਹ ਤਸਵੀਰਾਂ ਬਾਹਰ ਆ ਰਹੀਆਂ ਨੇ। ਮੇਰੇ ਨਾਲ ਇੱਕ ਬਜ਼ੁਰਗ ਮਾਤਾ ਹੈ, ਇਹ ਮਾਤਾ ਦੀ ਆਪਦੀ ਜ਼ਿੰਦਗੀ ਬਹੁਤ ਮੁਸ਼ਕਿਲ ਨਾਲ ਇੱਥੇ ਕੱਟੀ ਜਾ ਰਹੀ ਹੈ। ਪੁੱਤਰ ਸੀ, ਪੁੱਤਰ ਫੌਤ ਹੋ ਗਿਆ, ਜਹਾਨੋਂ ਚਲਾ ਗਿਆ, ਪਰ ਉਸ ਦੇ ਬਾਵਜੂਦ ਆਪਣੇ ਅੱਗੇ ਜਿਹੜੇ ਪਰਿਵਾਰ ਆ ਉਸ ਪੁੱਤਰ ਦਾ ਉਹ ਪਾਲ ਰਹੀ ਹੈ ਮਾਤਾ। ਤਾਂ ਆ ਦੋ ਕਮਰਿਆਂ ਦਾ ਘਰ ਹੈ ਮਾਤਾ ਦਾ ਤੇ ਬਿਲਕੁਲ ਤਹਿਸ ਨਹਿਸ ਇਸ ਪਾਣੀ ਨੇ ਕਰ ਦਿੱਤਾ। ਮਾਤਾ, ਕੀ ਨਾਂ ਤੁਹਾਡਾ?
ਰਾਜ ਕੌਰ ਮੇਰਾ ਨਾਂ ਹੈ ਤੇ ਬੱਚੇ ਦੋ, ਪੁੱਤ ਮੁੱਕ ਗਿਆ ਤੇ ਬੱਚੇ ਦੋ ਦੇ ਸਾਂਭਣ ਡਈ ਆ।
ਜੀ। ਹਾਂਜੀ। ਪੋਤੇ ਪੋਤੀਆਂ ਨੇ?
ਆਹ ਪੋਤੇ ਆ, ਪੋਤੇ ਆ ਦੋ ਤੇ ਉਹ ਸਾਂਭਣ ਡਈ ਆ।
ਪੋਤੇ ਆ ਦੋ। ਕਿੰਨੀ ਕਿੰਨੀ ਉਮਰ ਆ ਉਹਨਾਂ ਦੀ?
ਉਹਨਾਂ ਦੀ ਹੈ ਨਹੀਂ ਆ ਦਸ ਪੰਦਰਾਂ, ਆਹੋ ਦਸ।
ਦਸ ਬਾਰਾਂ ਸਾਲ। ਅੱਛਾ, ਕੀ ਕਰਦੇ ਨੇ ਉਹ?
ਉਹ ਇਸ ਵੇਲੇ ਪੜ੍ਹਨ ਡਏ ਆ, ਪੜ੍ਹਦੇ ਸਰਕਾਰੀ ਸਕੂਲੇ ਪਾਏ ਆ ਤੇ ਉਹ ਪਾਣੀ ਤੋਂ ਡਰਦਿਆਂ ਬਾਹਰ ਘੱਲੇ ਆ ਤੇ ਇਹ ਮੇਰੇ ਕਮਰੇ ਬਹੁਤ ਡਿੱਗ ਪੈਣ ਲੱਗੇ, ਮੇਰਾ ਮਦਦ ਕਰੇ ਕੋਈ।
ਅੱਛਾ, ਠੀਕ ਹੈ। ਹਾਂ, ਨਹੀਂ ਮਾਤਾ, ਜ਼ਰੂਰ ਜ਼ਰੂਰ ਜ਼ਰੂਰ।
ਹਾਂ ਜ਼ਰੂਰ ਮਦਦ ਕਰੋ, ਮੇਰੇ ਕਮਰੇ ਡਿੱਗ ਪੈਣ ਲੱਗੇ ਆ, ਪਾਣੀ ਕਿਸੇ ਬੰਨੇ ਨਿਕਲਦਾ ਨਹੀਂ, ਵੇਖੋ ਅਜੇ ਵੀ ਪਾਣੀ ਖਲੋਤਾ ਮੇਰੇ ਘਰ।
ਠੀਕ ਹੈ, ਚਲੋ ਆਪਾਂ ਆਪਾਂ ਦਿਖਾ ਦਈਏ ਘਰ ਤੁਹਾਡਾ ਹਨਾ।
ਆ ਘਰ ਵਿਖਾ ਦੇ ਮੇਰਾ ਪੁੱਤ।
ਤੁਹਾਡੇ ਦੋ ਕਮਰੇ ਹੀ ਨੇ। ਮਾਤਾ, ਕਿੰਨਾ ਚਿਰ ਤੋਂ ਇਹ ਘਰ 'ਚ ਰਹਿ ਰਹੇ ਹੋ?
ਤੀਹ ਸਾਲ ਹੋ ਗਏ ਘਰ 'ਚ।
ਤੀਹ ਸਾਲ ਹੋ ਗਏ।
ਹਾਂ, ਤੀਹ ਸਾਲ ਹੋ ਗਏ ਘਰ 'ਚ।
ਬਿੰਦੇਸ਼, ਬੜੇ ਧਿਆਨ ਨਾਲ ਆਇਓ।
ਤੇ ਮੈਂ ਕਾ ਉਹ ਕੀ ਨਰਗੇਲਾ ਜਿਹੜਾ ਨਾ, ਉਹਦੇ 'ਚ ਲੱਗੀ, ਨਰੇਗਾ ਨਰੇਗਾ 'ਚ ਲੱਗੀ ਆ ਮੈਂ, ਦਿਹਾੜੀ ਕਰਕੇ ਬੱਚੇ ਪਾਲਣ ਡਈ।
ਜੀ ਜੀ ਜੀ। ਨਰੇਗਾ ਚ? ਅੱਛਾ, ਠੀਕ ਹੈ ਮਾਤਾ, ਆਪਾਂ ਪਹਿਲਾਂ ਘਰ ਦਿਖਾ ਦਈਏ। ਬਿੰਦੇਸ਼ ਆਇਓ, ਬੜੇ ਧਿਆਨ ਦੇ ਨਾਲ ਆਇਓ ਬਿੰਦੇਸ਼, ਕਿਉਂਕਿ ਤਿਲਕਣ ਬਹੁਤ ਹੈ। ਪਾਣੀ ਦਾ ਨਿਕਲ ਗਿਆ ਪਰ ਉਹਦੇ ਬਾਅਦ ਨੁਕਸਾਨ ਹੈ। ਛੱਤ ਵੇਖ ਸਕਦੇ ਹੋ, ਪੁਰਾਣੀ ਛੱਤ ਹੈ, ਬਾਲਿਆਂ ਦੀ ਛੱਤ ਜਿਹੜੀ ਪਾਈ ਹੋਈ ਹੈ, ਇਹਦੇ ਵਿੱਚ ਗੁਜ਼ਾਰਾ ਕਰਦੇ ਸੀ। ਇੱਥੋਂ ਜਗ੍ਹਾ ਬੈਠ ਗਈ ਆ ਬਿਲਕੁਲ, ਤੇ ਜੇ ਜਗ੍ਹਾ ਬੈਠੀ ਆ, ਪਾਣੀ ਥੱਲੋਂ ਕ੍ਰਾਸ ਹੋਇਆ, ਪਾਣੀ ਥੱਲੋਂ ਨਿਕਲਿਆ ਵੀ ਹੋਵੇਗਾ, ਨੀਹਾਂ 'ਚ ਪਾਣੀ ਬੈਠਾ ਹੋਵੇਗਾ, ਹੋਰ ਨੁਕਸਾਨ ਹੋਣ ਦੀ ਸੰਭਾਵਨਾ। ਘਰ ਤੀਹ ਸਾਲ ਪੁਰਾਣਾ ਘਰ ਮਾਤਾ ਦੱਸ ਰਹੀ ਹੈ, ਤੇ ਇੱਥੇ ਮਾਤਾ ਦਾ ਅਨਾਜ ਵਾਲਾ ਡਰਮ ਪਿਆ ਹੋਇਆ, ਢੋਲੀ ਪਈ ਆ, ਇੱਥੇ ਅਨਾਜ ਰੱਖਿਆ ਜਾਂਦਾ, ਤੇ ਬਾਕੀ ਜਿਹੜਾ ਸਮਾਨ ਆ ਉਹ ਵੀ ਜਿਹੜਾ ਕਿ ਆ ਕਿਤੇ ਨਾ ਕਿਤੇ ਇਸ ਪਾਣੀ ਦੇ ਵਿੱਚ ਹੜ ਗਿਆ, ਯਾਨੀ ਕਿ ਅਸੀਂ ਕਹਦੇ ਕਿ ਬਰਬਾਦ ਹੋ ਗਿਆ।
ਆ ਰੁੜ ਗਿਆ ਕੋ, ਮੇਰਾ ਸਿਲੰਡਰ ਵੀ ਰੁੜ ਗਿਆ, ਸਿਲੰਡਰ ਰੁੜ ਗਿਆ, ਉਹ ਵੀ ਰੁੜ ਗਿਆ, ਸਭ ਚੀਜ਼ਾਂ ਰੁੜ ਗਈਆਂ, ਕੋਈ ਬੜੀ ਚੀਜ਼ ਰੁੜੀ ਪਤਾ।
ਤੇ ਜੀ ਸਿਲੰਡਰ ਰੁੜ ਗਿਆ ਮਾਤਾ। ਮਾਤਾ, ਜਦੋਂ ਪਾਣੀ ਆਇਆ ਉਦੋਂ ਘਰ 'ਚ ਸੀਗੇ ਤੁਸੀਂ?
ਹਾਂਜੀ, ਘਰ 'ਚ ਸਾ ਜਦੋਂ ਆ ਛੱਲ ਵੱਜੀ ਬਹੁਤ ਜ਼ਿਆਦੀ, ਤੇ ਉਦੋਂ ਚੀਜ਼ਾਂ ਜਦੋਂ ਰੁੜ ਗਈਆਂ, ਮੇਰੇ ਜੀ ਨੂੰ ਕੁਛ ਹੋਇਆ, ਮੈਨੇ ਭੱਜੀ ਇੱਥੇ, ਮੁੰਡਿਆਂ ਨੇ ਮੈਨੂੰ ਭੱਜ ਕੇ ਬਾਂਹ ਫੜ ਕੇ ਖੜਿਆ।
ਹੂੰ। ਨਹੀਂ, ਤੁਹਾਨੂੰ ਪਹਿਲਾਂ ਦੱਸਿਆ ਨਹੀਂ ਕਿਸੇ ਨੇ ਕੋਈ? ਆਪਾਂ ਚੇਤਾਵਨੀ ਕਹਿੰਦੇ ਹੁੰਦੇ ਆ ਵੀ ਦਿੱਤੀ ਕੁਛ?
ਮੈਂ ਆਖਿਆ ਅੱਗੇ ਅਜੇ ਤਾਈਂ ਪਾਣੀ ਆਇਆ ਨਹੀਂ, ਖਰੇ ਇੰਨਾ ਆਉਣਾ ਕਿ ਨਹੀਂ ਆਉਣਾ।
ਪਹਿਲਾਂ ਕਦੇ ਨਹੀਂ ਪਾਣੀ ਆਇਆ?
ਨਹੀਂ, ਪਹਿਲੋਂ ਨਹੀਂ ਆਇਆ, ਐਰਕੀ ਪਾਣੀ ਬਹੁਤ ਜ਼ਿਆਦਾ ਹੀ ਆਇਆ।
ਹੂੰ
ਤੇ ਉਹ ਫਿਰ ਮੁੰਡਿਆਂ ਮੈਨੂੰ ਬਾਂਹ ਫੜ ਕੇ ਵਿਚਾਰੇ ਲੈ ਗਏ ਖਿੱਚ ਕੇ, ਤੇ ਫੇਰ ਮੈਂ ਗਈ। ਤੇ ਆਹ ਹੁਣ ਜੇ ਕੋਠਾ ਡਿੱਗਣ ਲੱਗ ਪਿਆ, ਫੇਰ ਆ ਮਾੜਾ ਮੋਟਾ ਸਮਾਨ ਜਿਹੜਾ ਸੀ ਕੱਢ ਲਿਆ ਤੇ ਇਹ ਰੱਖਿਆ ਹੀ, ਇਹ ਵੀ ਭਿੱਜਦਾ ਜਾਂਦਾ, ਨਾ ਕੋਈ ਤਰਪਾਲ ਨਾ ਕੁਛ, ਕੀ ਕਰੀਏ।
ਹੂੰ। ਅੱਛਾ, ਆਹ ਕਮਰੇ 'ਚ ਕੀ ਕੁਛ ਪਿਆ ਤੁਹਾਡਾ ਹੁਣ? ਤਰਪਾਲ ਪਾਈ ਹੋਈ ਹੈ, ਬੈੱਡ ਹੈ,
ਬੈੱਡ ਆ, ਬੈੱਡ ਆ, ਇਹ ਇਹ ਫੁੱਲ ਗਏ ਬਸ ਬੈੱਡ, ਤੇ ਪਾਣੀ ਨਾਲ ਬਹੁਤ ਪਾਣੀ ਆਇਆ।
ਇਹ ਪਾਣੀ ਦਾ ਵੜ ਗਿਆ ਹੋਊ ਇਹ 'ਚ। ਅੱਛਾ ਅੱਛਾ
ਤੇ ਇਹ ਹੁਣ ਕੀ ਕਰਾਂ, ਕਿਸੇ ਬੰਨੇ ਪਾਣੀ ਨਹੀਂ ਕੱਢਿਆ, ਬਾਲਟੀਆਂ ਨਾ ਇੱਥੋਂ ਮੈਂ ਕੱਢ ਕੱਢ ਕੇ ਤੇ ਫੇਰ ਬੈਠੀ ਆ।
ਅੱਛਾ, ਠੀਕ ਹੈ, ਕਮਰੇ ਨੀਵੇਂ ਆ।
ਕਮਰੇ 'ਚ ਨੀਵੇਂ ਆ, ਨੀਵੇਂ ਕਮਰੇ,
ਤੇ ਸੋਚਿਆ ਨਹੀਂ ਕਦੇ ਮਾਤਾ ਉੱਚਾ ਕਰ ਲਈਏ ਵੀ ਪਾਣੀ ਨਾ ਆ ਜੇ?
ਤੇ ਪੈਸੇ ਤੋਂ ਬਿਨਾਂ ਉੱਚੇ ਹੁੰਦੇ ਵੀ ਪੁੱਤ, ਪੈਸਾ ਹੋਵੇ ਤੇ ਫੇਰ ਹੀ ਉੱਚੇ ਹੋ ਸਕਦੇ, ਜਦੋਂ ਕੋਈ ਕਮਾਉਣ ਵਾਲਾ ਹੀ ਨਹੀਂ ਹੈਗਾ।
ਠੀਕ ਹੈ। ਸਰਦਾਰ ਤੁਹਾਡੇ ਮਤਲਬ ਜਿਹੜੇ ਕਦੋਂ?
ਉਹ ਵੀ ਪੂਰੇ ਹੋ ਗਏ, ਉਹ ਉਹ ਉਹਨਾਂ ਨੂੰ ਅਠਾਰਾਂ ਸਾਲ ਹੋ ਗਏ ਆ।
ਅਠਾਰਾਂ ਸਾਲ ਹੋ ਗਏ।
ਹਾਂ, ਅਠਾਰਾਂ ਸਾਲ ਹੋ ਗਏ ਆ।
ਉਹ ਉਹ ਕਿਵੇਂ ਮਤਲਬ ਪੂਰੇ ਹੋਏ?
ਉਹ ਐਕਸੀਡੈਂਟ ਹੋ ਗਏ, ਇੱਥੇ ਮੱਝ ਬੰਨਣ ਡਏ ਸੜਕ ਤੇ ਹੀ ਐਕਸੀਡੈਂਟ ਹੋ ਗਏ।
ਅੱਛਾ, ਤੇ ਪੁੱਤਰ ਨੂੰ ਕੀ ਹੋਇਆ ਸੀ?
ਪੁੱਤ ਨੂੰ ਅਟੈਕ ਹੋ ਗਿਆ, ਅਟੈਕ ਹੋ ਗਿਆ। ਦਿਹਾੜੀ ਧੱਪਾ ਕਰਦਾ ਸੀ, ਪੈਲੀ ਬੰਨਾ ਨਹੀਂ, ਪਿੰਡ 'ਚ ਵੀ ਤੁਸੀਂ ਪੁੱਛ ਸਕਦੇ ਜੇ, ਪੈਲੀ ਬੰਨਾ ਮੇਰਾ ਹੈ ਨਹੀਂ।
ਕਿੰਨਾ ਕਿੰਨਾ ਚਿਰ ਹੋ ਗਿਆ ਪੁੱਤ ਨੂੰ?
ਛੇ ਸੱਤ ਸਾਲ ਹੋਏ।
ਛੇ ਸੱਤ ਸਾਲ ਹੋ ਗਏ।
ਹਾਂ, ਛੇ ਸੱਤ।
ਤੇ ਉਸ ਤੋਂ ਬਾਅਦ ਮਤਲਬ ਜਿਹੜੀ ਨੂੰਹ ਰਾਣੀ ਤੁਹਾਡੇ ਕੋਲ ਹੀ ਹੈ ਤੇ ਬੱਚੇ?
ਨਾ ਨਾ, ਉਹ ਤਾਂ ਛੱਡ ਕੇ ਬੱਚੇ ਤੁਰ ਗਈ ਆ, ਮੈਂ ਹੀ ਉਹਨਾਂ ਦੀ ਦੇਖਭਾਲ ਕਰਦੀ, ਉਹ ਬੱਚੇ ਛੱਡ ਕੇ।
ਅੱਛਾ, ਤੁਸੀਂ ਤੁਸੀਂ ਉਹ ਤੇ ਤੁਹਾਡੇ ਪੋਤੇ ਨੇ ਬਸ।
ਆ ਬਸ ਪੋਤੇ ਦੋ ਤੇ ਮੈਂ ਆਈ ਰਹੀ।
ਮਾਤਾ, ਨਰੇਗਾ ਨਾਲ ਘਰ ਚੱਲੀ ਜਾਂਦਾ?
ਆ ਫਿਰ ਕੋਈ ਪੁਲਿਸ ਤੋਂ, ਕੋਈ ਉੱਥੋਂ ਥੋੜੇ ਬਾਤੇ ਕੁਛ ਇਸ ਤਰ੍ਹਾਂ ਹੀ ਆ, ਫਿਰ ਤੁਹਾਨੂੰ ਪਤਾ ਗੁਜ਼ਾਰਾ ਤਾਂ ਕਰਨਾ ਨਾ।
ਕੋਈ ਭੈਣ ਭਰਾ ਜਾਂ ਕੋਈ ਪਿੰਡ ਦਾ ਤਰਸ ਖਾ ਲੇ, ਵਿਚਾਰੇ ਦੇ ਦਿੰਦੇ ਰਹੇ ਆ ਕਣਕ ਪੱਠਾ, ਫੇਰ ਹੀ ਆ ਝੱਟ ਲੰਘਦਾ ਰਿਹਾ। ਮੇਰੀ ਜ਼ਰੂਰ ਮਦਦ ਮੇਰੇ ਪੁੱਤ ਕਰ, ਜ਼ਰੂਰ ਮਦਦ ਕਰੋ।
ਨਹੀਂ ਨਹੀਂ ਮਾਤਾ, ਜ਼ਰੂਰ ਜ਼ਰੂਰ। ਮੈਂ ਮੈਂ ਜਿੰਨੇ ਵੀ ਵੀਰ ਇਹ ਦੇਖ ਰਹੇ ਨੇ ਨਾ ਵੀਰ, ਤੁਹਾਡੇ ਤੱਕ ਮਤਲਬ ਜਿੰਨੇ ਵੀ ਦਾਨੀ ਸੱਜਣ ਨੇ, ਤੁਹਾਡੇ ਤੱਕ ਪਹੁੰਚਾਉਣ ਦਾ ਮਕਸਦ ਹੀ ਇਹ ਤਸਵੀਰਾਂ ਹੁਣ, ਕਿਉਂਕਿ ਪਾਣੀ ਘਟ ਰਿਹਾ, ਤਾਂ ਅਜਿਹੇ ਲੋੜਵੰਦਾਂ ਦੀ ਸਹਾਇਤਾ ਜ਼ਰੂਰ ਕਰੋ। ਮਾਤਾ, ਰਾਸ਼ਨ ਪਹੁੰਚ ਰਿਹਾ ਕੋਈ ਮਾੜਾ ਮੋਟਾ ਜਿਹੜਾ ਸਮਾਨ ਉਹ ਪਹੁੰਚ ਰਿਹਾ?
ਹਾਂਜੀ, ਖਾਣ ਪੀਣ ਨੂੰ ਰਾਸ਼ਨ ਮਿਲ ਜਾਂਦਾ, ਉਹ ਮਿਲ ਜਾਂਦਾ, ਖਾਣ ਪੀਣ ਵਾਧੂ ਮਿਲਦਾ, ਲੰਗਰ ਆਉਂਦਾ, ਉਹ ਖਾਂਦੇ ਹਾਂ।
ਉਹ ਮਿਲ ਜਾਂਦਾ।
ਬਾਕੀ ਸੁੱਕਾ ਰਾਸ਼ਨ ਇੱਥੇ ਕੋਈ ਗੱਡੀ ਖਲੋਂਦੀ ਨਹੀਂ, ਕਿਉਂ ਵੇਖ ਲੈਂਦੇ ਵੀ ਜੱਟ ਬੂਟ ਆ ਤੇ ਇਹਨਾਂ ਨੇ ਵੀ ਵਿੱਚ ਕੁਛ ਹੈ ਨੀ ਗਾ, ਇਹ ਗੱਲ ਆ।
ਕੀ ਚਾਹੀਦਾ ਮਾਤਾ, ਕੀ ਕੀ ਚਾਹੀਦਾ ਦੱਸ ਦਿਓ।
ਹਾਂ
ਕੋਈ ਨਹੀਂ, ਦੱਸ ਦਿਓ। ਸ਼ਹਿਜ਼ਾਦਾ, ਸ਼ਹਿਜ਼ਾਦਾ ਪਿੰਡ ਹੀ ਹੈ ਨਾ ਮਾਤਾ ਇਹ?
ਹਾਂਜੀ, ਆ ਬਾਬਾ ਜੀ ਬੋਲ ਕੇ ਦੱਸ।
ਸ਼ਹਿਜ਼ਾਦਾ ਪਿੰਡ ਹੈ, ਚਰਨ ਕੌਰ ਮਾਤਾ ਦਾ ਨਾਮ ਹੈ ਹਨਾ?
ਨਹੀਂ, ਰਾਜ ਕੌਰ, ਰਾਜ ਬਾਬਾ ਜੀ ਬੋਲਦੇ ਸਾਡੇ, ਬੋਲਦੇ
ਚਰਨ ਰਾਜ ਕੌਰ, ਮਾਫ ਕਰਨਾ, ਰਾਜ ਕੌਰ ਮਾਤਾ ਦਾ ਨਾਮ। ਹਾਂ, ਨਹੀਂ ਚਾਹੀਦਾ ਬਾਪਾ, ਉਹਨਾਂ ਨੂੰ ਪੁੱਛ ਲੈਣੇ, ਤੁਹਾਨੂੰ ਦੱਸ ਦਿਓ ਕੀ ਕੀ ਚਾਹੀਦਾ।
ਆ। ਸਾਨੂੰ ਚਾਹੀਦਾ ਰਾਸ਼ਨ ਵੀ ਚਾਹੀਦਾ ਤੇ ਕਮਰੇ ਬਣ ਜਾਣ ਮੇਰੇ ਤੇ ਉਹ ਠੀਕ ਆ।
ਹਾਂ, ਠੀਕ ਹੈ
ਕਮਰੇ ਚਾਹੀਦੇ ਜ਼ਰੂਰ ਜਿੱਥੇ ਮੈਂ ਰਵਾਂ। ਚਲੋ ਇਹ ਤਾਂ ਮੈਂ ਦਿਹਾੜੀ ਵੀ ਕਰ ਲੂੰ, ਖਾ ਲੂੰ, ਬੱਚੇ ਪਾਲ ਲੂੰ, ਤੇ ਕਮਰੇ ਮੇਰੇ ਬਣ ਜਾਣ।
ਮਾਤਾ। ਇੰਨਾ ਮਤਲਬ ਫਿਰ ਵੀ ਇੰਨਾ ਦੁੱਖ ਸਹਾਰ ਲਿਆ, ਸਿਰ ਦਾ ਸਾਈਂ ਵੀ ਹੈ ਨਹੀਂ, ਪੁੱਤ ਵੀ ਚਲਾ ਗਿਆ, ਨੂੰਹ ਸੀਗੀ ਉਹ ਵੀ ਚਲੀ ਗਈ, ਦੋ ਪੋਤੇ ਹੈਗੇ ਨੇ ਉਹ ਤੁਸੀਂ ਪਾਲ ਰਹੇ ਹੋ, ਇਹ ਸਾਰਾ ਕੁਝ ਫਿਰ ਵੀ ਕਿਵੇਂ ਬਰਦਾਸ਼ਤ ਕਰੀ ਜਾਂਦੇ ਹੋ, ਕਿਵੇਂ ਇਹ ਚੀਜ਼ਾਂ ਤਾਕਤ ਆਉਂਦੀ ਹੈ?
ਮਹਾਰਾਜ ਨੂੰ ਭਾਣਾ ਮੰਨੀਦਾ ਮਹਾਰਾਜ ਦਾ, ਉਹਦਾ ਨਾਂ ਲਈਦਾ, ਵਾਹਿਗੁਰੂ ਆਖ ਕੇ ਤੁਰ ਪੈਂਦੀ ਆ। ਦੋ ਰੋਟੀਆਂ ਪਕਾ ਲੈਂਦੀ, ਉਹਨਾਂ ਨੂੰ ਸਕੂਲੇ ਤੋਰ ਲੈਂਦੀ ਆ ਤੇ ਆਪ ਮੈਂ ਉੱਧਰ ਕੰਮ ਤੇ ਤੁਰ ਪੈਂਦੀ ਆ। ਕੀ ਕਰਕੇ ਪੁੱਤ ਗੁਜ਼ਾਰਾ ਤਾਂ ਕਰਨਾ ਨਾ, ਗੁਜ਼ਾਰਾ ਕਰਨੀ। ਮੇਰਾ ਸਹਾਇਤਾ ਕਰੋ ਜਿਸੇ ਤਰ੍ਹਾਂ ਮੇਰੇ ਵੀਰ ਭੈਣ ਭਰਾ ਜਿਹੜਾ ਵੀ ਸੁਣਦਾ, ਮੇਰੀ ਮਦਦ ਕਰੋ, ਮਦਦ ਕਰੋ ਮੇਰੀ।
ਅੱਛਾ ਮਾਤਾ, ਕੋਈ ਆਇਆ ਹੈ ਤਾਂ ਗੇੜਾ ਗੂੜਾ ਕੱਢਦਾ ਕੋਈ ਮੰਤਰੀ ਸੰਤਰੀ ਕੋਈ ਕੋਈ ਆਇਆ ਕਿ ਨਹੀਂ ਆਇਆ?
ਕੋਈ ਮੰਤਰੀ ਨਹੀਂ ਆਇਆ, ਅੱਜ ਇੱਕ ਆਇਆ ਲੋਚ, ਕੀ ਉਹਦਾ ਨਾਮ, ਆਹੋ ਉਹ ਆਇਆ, ਉਹ ਆਹ ਇੱਕ ਆ ਜਾ।
ਅੱਛਾ, ਅੱਜ ਆਇਆ ਸੀ ਉਹ ਆਏ, ਇੱਕ ਇੱਕ ਸਰਕਾਰੀ ਬੰਦੇ ਇੱਕ ਆਏ ਸੀ। ਆ ਗਏ
ਹਾਂ
ਗੁਰਜੀਤ ਔਜਲਾ, ਗੁਰਜੀਤ ਔਜਲਾ, ਠੀਕ ਹੈ, ਠੀਕ, ਉਹ ਆਏ ਨੇ।
ਹਾਂਜੀ ਹਾਂਜੀ, ਉਹ ਆਏ। ਉਹ ਕਿਉਂ ਮੈਨੂੰ ਨਾਂ ਨਹੀਂ ਨਾ ਆਉਂਦਾ, ਮੈਂ ਫਿਰ ਆਹੋ ਤਾਂ ਕਰਕੇ ਉਹ ਆਇਆ, ਉਹ ਆਂਦਾ ਮਾਤਾ ਆਵਾਂਗੇ, ਜ਼ਰੂਰ ਆਵਾਂਗੇ।
ਆ, ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ।
ਉਹ ਹੀ ਦਿਨ ਆ ਜਦੋਂ ਆਉਣਗੇ, ਆਖ ਤਾਂ ਸਾਰੇ ਹੀ ਆਣ ਜਾਂਦੇ ਹੈਂ।
ਹੂੰ ਬਿਲਕੁਲ। ਚਲੋ ਇਹ ਖੈਰ ਮਾਤਾ ਦਾ ਹੌਸਲਾ ਵੱਡਾ ਆ।
ਆ ਬਾਬਾ ਜੀ
ਮਾਤਾ ਨੇ ਸਾਨੂੰ ਆਉਣ ਤੋਂ ਪਹਿਲਾਂ ਚਾਹ ਪਾਣੀ ਪੁੱਛਿਆ। ਇਹ ਇਹ ਜਿਹੜੀ ਅਸੀਂ ਪੰਜਾਬੀਆਂ ਦੀ ਫਿਤਰਤ ਕਹਿੰਦੇ ਆ ਨਾ ਵੀ ਸਾਡੀ ਹੁੰਦੀ ਆ, ਆਪ ਭਾਵੇਂ ਜਿੰਨੇ ਮਰਜ਼ੀ ਮੁਸੀਬਤ 'ਚ ਹੋਈਏ, ਤੇ ਪੁੱਛਿਆ ਸਾਨੂੰ ਚਾਹ ਪਾਣੀ। ਤਾਂ ਸਾਥੀਓ, ਗੱਲ ਇਹ ਹੈ ਵੀ ਜਿੰਨੇ ਵੀ ਤੁਸੀਂ ਦਰਸ਼ਕ, ਚਾਹੇ ਸਰਕਾਰੀ ਤੌਰ ਤੇ ਵੀ ਕੋਈ ਮੰਤਰੀ ਸੰਤਰੀ ਕੋਈ ਵੀ ਹੈ, ਸਰਕਾਰੀ ਦਰਬਾਰੇ ਵੀ ਇਸ ਵੀਡੀਓ ਨੂੰ ਕੋਈ ਦੇਖ ਰਿਹਾ ਹੈ, ਸ਼ੇਅਰ ਜ਼ਰੂਰ ਕਰਿਓ ਤੇ ਕੋਸ਼ਿਸ਼ ਕਰਿਓ ਕਿ ਮਾਤਾ ਦੀ ਮਦਦ ਹੋਵੇ। ਤੇ
ਹੱਥ ਜੋੜ ਕੇ ਮੇਰੀ ਬੇਨਤੀ, ਮੇਰੀ ਜ਼ਰੂਰ ਮਦਦ ਕਰੋ। ਹੱਥ ਜੋੜ ਕੇ ਬੇਨਤੀ ਆ ਸਾਰੇ ਭੈਣ ਭਰਾ ਜੋ ਵੀ ਸਰਕਾਰੀ ਆ, ਮੇਰੀ ਮਦਦ ਕਰੋ।
ਬਹੁਤ ਲੋੜ ਹੈ। ਦੇਖੋ, ਇਹਨਾਂ ਇਹਨਾਂ ਦੀ ਮਦਦ ਕਰਨੀ ਬਹੁਤ ਲੋੜ ਹੈ ਤੇ ਮਦਦ ਨਿੱਜੀ ਤੌਰ ਤੇ ਆ ਕੇ ਕਰਿਓ। ਅਸੀਂ ਇਹ ਕਵਾਂਗੇ, ਕੋਈ ਖਾਤਾ ਤੁਹਾਨੂੰ ਅਸੀਂ ਨਹੀਂ ਦੇਵਾਂਗੇ, ਕੋਈ ਤੁਹਾਨੂੰ ਫੋਨ ਨੰਬਰ ਨਹੀਂ ਦੇਵਾਂਗੇ ਕਿ ਇਹਨਾਂ ਨਾਲ ਸੰਪਰਕ ਕਰ ਲਿਓ, ਕਿਉਂਕਿ ਯਕੀਨ ਕਰਨਾ ਵੀ ਕਿਸੇ ਨਾ ਕਿਸੇ ਤੇ ਔਖਾ ਹੋ ਜਾਂਦਾ ਆ ਤੇ ਜਿਹੜੀ ਅਸੀਂ ਕਹਿ ਦਈਏ ਕਿ ਕ੍ਰੈਡੀਬਿਲਟੀ ਹੁੰਦੀ ਹੈ, ਉਹਦੇ ਤੇ ਸਵਾਲ ਉੱਠ ਜਾਂਦੇ ਨੇ। ਸ਼ਹਿਜ਼ਾਦਾ ਪਿੰਡ ਹੈ, ਸ਼ਹਿਜ਼ਾਦੇ ਪਿੰਡ ਦੇ ਵਿੱਚ ਰਾਜ ਕੌਰ ਮਾਤਾ ਦਾ ਨਾਮ ਆ, ਬਿਲਕੁਲ ਰੋਡ ਦੇ ਉੱਪਰ ਘਰ ਆ। ਜਦੋਂ ਰਾਵੀ ਦਰਿਆ ਨੂੰ ਜਾਂਦੇ ਆ ਤਾਂ ਉਹਦੇ ਬਿਲਕੁਲ ਰੋਡ ਦੇ ਉੱਪਰ ਘਰ ਆ। ਬਾਕੀ ਆਪਾਂ ਜਿਹੜਾ ਪੂਰਾ ਪਤਾ ਹੈ ਇੱਥੇ ਬਾਬਾ ਜੀ ਸਾਡੇ ਨਾਲ ਹੈਗਾ, ਉਹਨਾਂ ਨੂੰ ਸਮਝ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਲਾਲ ਸਿੰਘ ਹੈ। ਮੈਂ ਬੇਨਤੀ ਕਰਦਾ ਕਿ ਮਾਤਾ ਦੀ ਜ਼ਰੂਰ ਮਦਦ ਕੀਤੀ ਜਾਵੇ। ਪਿੰਡ ਸਜਾਦਾ ਕਮਾਲਪੁਰ ਚੌਂਕੀ ਵੱਜਦੀ ਹੈ, ਰਮਦਾਸ ਤੋਂ ਚਾਰ ਕਿਲੋਮੀਟਰ ਹੈ। ਬਾਕੀ ਮੈਂ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦਾ ਹਾਂ ਕਿ ਅੱਜ ਫੇਰ ਪਾਣੀ ਦਾ ਡਰ ਸਤਾ ਰਿਹਾ, ਤੇ ਮੈਂ ਇੱਕ ਇਹ ਵੀ ਸਰਕਾਰ ਨੂੰ ਬੇਨਤੀ ਕਰੂੰ ਤੁਹਾਡੇ ਰਾਹੀਂ ਕਿ ਇਹ ਜਿਹੜੀ ਧੁੱਸੀ ਹੈ, ਬੰਨ੍ਹ ਹੈ, ਇਹਦੇ ਨਾਲ ਪੱਥਰ ਲਾ ਕੇ ਧੁੱਸੀ ਬੰਨੀ ਜਾਵੇ। ਆਏ ਸਾਲ ਜਦੋਂ ਪਾਣੀ ਦਾ ਡਰ ਸਤਾਉਂਦਾ ਤੇ ਅਸੀਂ ਬੱਚੇ ਲੈ ਕੇ ਕਿੱਥੇ ਜਾਈਏ? ਆਪਣਾ ਘਰ ਛੱਡਣਾ ਬਹੁਤ ਮੁਸ਼ਕਲ ਹੈ। ਇਸ ਕਰਕੇ ਜਿਹੜਾ ਬੰਨ੍ਹ ਹੈ, ਇਹਨੂੰ ਛੇਤੀ ਤੋਂ ਛੇਤੀ ਪੂਰਿਆ ਜਾਵੇ, ਕਿਉਂਕਿ ਸਰਕਾਰ ਗਾੜੀ ਕੋਈ ਗੱਲ ਨਹੀਂ, ਬਾਹਰੋਂ ਵੀ ਮਿੱਟੀ ਲਿਆ ਕੇ ਪਾ ਸਕਦੇ, ਇੱਕ ਦੋ ਘੰਟਿਆਂ 'ਚ ਸਰਕਾਰ ਇਹ ਜਿਹੜਾ ਇਹ ਇਹ ਬੰਨ੍ਹ ਬੰਨ੍ਹ ਸਕਦੀ, ਪਰ ਕਿਸੇ ਨੇ ਆਣ ਕੇ ਹਾਲੇ ਤੱਕ ਬੰਨ੍ਹ ਨਹੀਂ ਬੱਧਾ। ਤੇ ਅੱਜ ਫੇਰ ਸਾਨੂੰ ਡਰ ਸਤਾ ਰਿਹਾ ਕਿ ਪਾਣੀ ਪਾਰੋਂ ਆ ਰਿਹਾ, ਪਰ ਅਸੀਂ ਬੈਠੇ ਹੁਣ ਕਿੱਥੇ ਜਾਈਏ? ਡੰਗਰ ਆ, ਬੱਚੇ ਨੇ, ਸਮਾਨ ਪਿਆ ਏ, ਕੋਈ ਚੋਰੀ ਕਰਕੇ ਲੈ ਜਾਊਗਾ, ਅਸੀਂ ਇਹ ਛੱਡ ਕੇ ਕਿੱਥੇ ਜਾ ਸਕਦੇ ਹਾਂ? ਇਸ ਕਰਕੇ ਬੇਨਤੀ ਹੈ ਕਿ ਜਿਹੜਾ ਬੰਨ੍ਹ ਆ ਛੇਤੀ ਤੋਂ ਛੇਤੀ ਬੱਧਾ ਜਾਵੇ।
ਠੀਕ ਹੈ, ਤਾਂ ਬੰਨ ਛੇਤੀ ਬੰਨ ਦਿੱਤਾ ਜਾਵੇ, ਇਹ ਪਿੰਡ ਵਾਸੀਆਂ ਦੀ ਅਪੀਲ ਹੈ। ਤੇ ਨਾਲ ਦੀ ਨਾਲ ਇੱਕ ਗੱਲ ਕਿ ਮਾਤਾ ਰਾਜ ਕੌਰ ਦੀ ਮਦਦ ਜ਼ਰੂਰ ਕਰਿਓ। ਤੁਹਾਨੂੰ ਪਤਾ, ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਸ਼ਹਿਜ਼ਾਦਾ ਪਿੰਡ ਹੈ ਜੀ, ਰਮਦਾਸ ਤੋਂ ਜਦੋਂ ਅਸੀਂ ਆਉਣੇ ਆ, ਰਮਦਾਸ ਤੋਂ ਬਿਲਕੁਲ ਚਾਰ ਜਾਂ ਪੰਜ ਕਿਲੋਮੀਟਰ ਦੂਰ ਤੇ ਪਿੰਡ ਹੈ ਤੇ ਘਰ ਦੇ ਘਰ ਜਿਹੜਾ ਬਿਲਕੁਲ ਰੋਡ ਦੇ ਉੱਪਰ ਹੈ, ਮਾਤਾ ਦਾ ਘਰ ਬਿਲਕੁਲ ਰੋਡ ਦੇ ਉੱਪਰ ਹੈ, ਜਿਹਨੂੰ ਤੁਸੀਂ ਇੱਥੇ ਪੁੱਛ ਸਕਦੇ ਹੋ ਕਿ ਰਾਜ ਕੌਰ ਮਾਤਾ ਦੇ ਘਰੇ ਜਾਣਾ, ਤੁਹਾਨੂੰ ਇੱਥੇ ਲੈ ਜਾਊਗਾ। ਤੇ ਜਿਹੜਾ ਵੀ ਵੀਰ ਸੱਜਣ ਕੋਈ ਵੀ ਵਿਅਕਤੀ ਦੇਖ ਰਿਹਾ, ਇਸ ਮਾਤਾ ਦੀ ਸਹਾਇਤਾ ਜ਼ਰੂਰ ਕੀਤੀ ਜਾਵੇ। ਮਸਰ ਖਾਬ ਆਪਣੇ ਸਹਿਯੋਗੀ ਬਿੰਤੇਸ਼ ਦੇ ਨਾਲ, Rozana Spokesman, ਅਜਨਾਲਾ।